ਉਹ ਆਪਣੇ ਮਾਲਕ ਨੂੰ ਭੁੱਲ ਜਾਂਦਾ ਹੈ। ਤੇ ਜੀਵਨ ਕਿਵੇਂ ਸਫਲ ਹੋਊਗਾ? ਫਿਰ ਜਿਹੜਾ ਜਾਗ ਰਿਹਾ ਹੈ ਗੁਰੂ, ਸਦਾ ਜਾਗਦਾ ਪਿਆਰਿਓ, ਉਹ ਫਿਰ ਚਾਹੁੰਦਾ ਹੈ ਵੀ ਇਹ ਤਾਂ ਇਹਨਾਂ ਖੇਡਾਂ ਵਿੱਚ ਹੀ ਮਸਤ ਹੋ ਗਿਆ। ਤੇ ਕਈ ਵਾਰ ਫਿਰ ਮਾਂ ਕੀ ਪਤਾ ਕੀ ਕਰਦੀ ਹੈ, ਖੇਡਾਂ ਜ਼ਿਆਦਾ ਰੁੱਝ ਗਿਆ ਬੱਚਾ ਤੇ ਫਿਰ ਉਹਨੂੰ ਨੁਹਾਉਂਦੀ ਧੁਆਉਂਦੀ ਹੈ, ਕੱਪੜੇ ਬਦਲਦੀ ਹੈ, ਸਕੂਲ ਭੇਜਦੀ ਹੈ। ਮਾਂ ਦਾ ਰੋਲ ਹੈ ਨਾ। ਇਸੇ ਤਰ੍ਹਾਂ ਹੀ ਫਿਰ ਜਦੋਂ ਗੁਰੂ ਸਾਨੂੰ ਮਿਲਦਾ ਹੈ, ਮਾਂ ਗੁਰੂ ਰੂਪੀ, ਮਾਂ ਰੂਪੀ ਗੁਰੂ ਮਿਲਦਾ ਹੈ, ਉਹ ਵੀ ਫਿਰ ਸਾਨੂੰ ਸੰਭਾਲਦਾ ਹੈ ਵੀ ਇਹਨੂੰ ਸਮੇਂ ਨਾਲ ਉਠਾਵਾਂ, ਰੱਬ ਦੇ ਨਾਲ ਜੋੜਾਂ, ਭਲੇ ਕਰਮ ਕਰਾਵਾਂ, ਉਪਦੇਸ਼ ਦੇਵਾਂ ਨੂੰ ਭਲੇ ਕਰਮਾਂ ਦਾ। ਇਹ ਗੁਰੂ ਦਾ ਕੰਮ ਹੈ। ਤਾਂ ਕਰਕੇ ਗੁਰੂ ਸਾਡਾ ਜੀਵਨ ਸਫਲ ਕਰ ਸਕਦਾ ਹੈ। ਆਣ ਗੁਰੂ ਦਾ ਨਾਨਕ, ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਦੀ ਆਪਾਂ ਕਥਾ ਕਹਾਣੀਆਂ ਕਰ ਰਹੇ ਹਾਂ, ਹੁਣ ਕੀ ਪੰਡਤ ਹਰਦਿਆਲ ਜੀ ਨੂੰ ਕੀ ਸਮਝਾਉਂਦੇ ਆ? ਉਹ ਜਨੇਊ ਪਾਉਣ ਲੱਗੇ ਗਲ ਵਿੱਚ। ਪੰਡਤ ਹਰਦਿਆਲ ਜੀ ਧੰਨ ਗੁਰੂ ਨਾਨਕ ਸਾਹਿਬ ਦੇ 9 ਸਾਲ ਦੀ ਉਮਰ ਵਿੱਚ ਜਨੇਊ ਪਾਉਣ ਲੱਗੇ ਆ। ਕਿੱਡਾ ਵੱਡਾ ਉਪਦੇਸ਼ ਦਿੱਤਾ। ਤੇ ਆਪਾਂ ਕੁਝ ਕੁ ਪਿੱਛੇ ਵਿਚਾਰ ਕਰ ਰਹੇ ਹਾਂ। ਫਿਰ ਹਰਦਿਆਲ ਪੰਡਤ ਨੂੰ ਕਹਿਣ ਲੱਗੇ, ਪੰਡਤ ਜੀ, ਤੁਹਾਡੇ ਗਲ ਵਿੱਚ ਜਨੇਊ ਹੋਰ, ਸਾਡੇ ਗਲ ਵਿੱਚ ਹੋਰ ਪਾਉਣ ਲੱਗੇ। ਪਿੱਛੇ ਤੁਸੀਂ ਕੁਝ ਵਿਚਾਰਾਂ ਸੁਣ ਲਈਆਂ ਇਸ ਰੂੰ ਕਪਾਹ ਦੇ ਬਾਰੇ। ਪੰਡਤ ਹਰਦਿਆਲ ਜੀ ਕਹਿਣ ਲੱਗੇ, ਫਿਰ ਤੁਸੀਂ ਦੱਸੋ ਵੀ ਕਿਹੋ ਜਿਹਾ ਜਨੇਊ ਹੋਣਾ ਚਾਹੀਦਾ? ਹੁਣ ਪੰਡਤ ਹਰਦਿਆਲ ਜੀ ਬੜੇ ਸਿਆਣੇ ਸੀਗੇ। ਉਹਨਾਂ ਕਿਹਾ, ਛੋਟਾ ਜਿਹਾ ਬੱਚਾ ਐਡਾ ਵੱਡਾ ਜਵਾਬ ਦੇ ਰਿਹਾ, ਕਰ ਰਿਹਾ ਹੈ ਸਾਹਮਣੇ। ਐਡਾ ਛੋਟਾ ਜਿਹਾ ਬੱਚਾ ਐਡਾ ਵੱਡਾ ਜਵਾਬ ਦੇ ਰਿਹਾ ਅੱਗੇ, ਔਰ ਉਹ ਵੀ ਬਹੁਤ ਉੱਚੀ ਅਵਸਥਾ ਦਾ, ਤੇ ਹੋਵੇ ਨਾ ਇਹਨੂੰ ਪੁੱਛ ਲੈਣਾ ਚਾਹੀਦਾ ਹੈ। ਤੇ ਪੁੱਛਿਆ ਪੰਡਤ ਹਰਦਿਆਲ ਜੀ ਨੇ, ਧੰਨ ਗੁਰੂ ਨਾਨਕ ਸਿੰਘ ਦਇਆ ਕਪਾਹ ਸੰਤੋਖ ਸੂਤ। ਆਪਾਂ ਦਇਆ ਕਪਾਹ ਬਾਰੇ ਵੀ ਇੱਕ ਛੋਟੇ ਜਿਹੇ ਵੜੇਵੇਂ ਤੋਂ, ਬੀਜ ਤੋਂ ਕਪਾਹ ਦਾ ਬੂਟਾ ਬਣਿਆ, ਟਿੰਡੇ ਲੱਗੇ, ਕਪਾਹ ਖਿੜੀ, ਰੂੰ ਕੱਢਿਆ, ਵੇਲਣੇ ਵਿੱਚ ਦੀ ਪਿੜਿਆ। ਫਿਰ ਤਕਲੇ ਦੇ ਨਾਲ ਕਿੰਨੇ ਤਕੜੇ, ਤਿੱਖੇ ਤਕਲੇ ਦੇ ਨਾਲ ਉਹਦਾ ਸੂਤ ਦਾ ਰੂਪ ਬਣਿਆ। ਫਿਰ ਪਿਆਰਿਓ, ਤੁਹਾਨੂੰ ਪਤਾ ਜੁਲਾਹਾ ਕੀ ਕਰਦਾ ਸੂਤ ਨੂੰ? ਕਿੱਦਾਂ ਕੋਈ ਇੱਕ ਪੰਜਾ ਹੀ ਹੁੰਦਾ, ਜ਼ੋਰ ਜ਼ੋਰ ਨਾਲ ਮਾਰਦਾ, ਫਿਰ ਕਿਤੇ ਕੱਪੜਾ ਬਣਦਾ। ਚਲੋ ਆਪਾਂ ਗੱਲ ਸੂਤ ਤੱਕ ਰੱਖਣੀ ਆ। ਸੂਤ ਬਣ ਗਿਆ, ਕਿੰਨੀਆਂ ਮੁਸ਼ਕਲਾਂ ਦੇ ਨਾਲ ਸੂਤ ਬਣਿਆ। ਹੁਣ ਉਹਨੂੰ ਵੱਟ ਚਾੜ੍ਹਿਆ, ਤੇਹਰਾ ਕੀਤਾ। ਤੇ ਹੁਣ ਕਹਿਣ ਲੱਗੇ ਵੀ ਇਹ ਸੂਤ ਤਾਂ ਟੁੱਟ ਜਾਂਦਾ ਏ, ਮੈਲਾ ਹੋ ਜਾਂਦਾ ਏ, ਖਰਾਬ ਹੋ ਜਾਂਦਾ ਏ, ਸੜ ਜਾਂਦਾ ਏ। ਤੇ ਜੇ ਦਇਆ ਦਾ ਕਪਾਹ, ਦਇਆ ਦਾ ਕਪਾਹ ਹੋਊਗਾ, ਕਪਾਹ ਸੂਤ ਕਪਾਹ ਦਾ, ਰੂੰ ਦਾ ਭਾਵ ਦਇਆ ਦਾ ਹੋਊਗਾ, ਤੇ ਦਇਆ ਕਦੇ ਟੁੱਟਦੀ ਨਹੀਂ, ਸੜਦੀ ਨਹੀਂ, ਬਲਦੀ ਨਹੀਂ, ਦਇਆ ਕਦੇ ਮੈਲੀ ਨਹੀਂ ਹੁੰਦੀ। ਹੁਣ ਸੰਦੂਕ ਬਣਿਆ ਸੰਤੋਖ ਸੂਤ। ਇਹ ਸੂਤ ਦੇ ਬਜਾਏ ਤੇਰੇ ਕੋਲ ਸੰਤੋਖ ਹੋਣਾ ਚਾਹੀਦਾ ਹੈ। ਕਪਾਹ ਦੇ ਥਾਂ ਤੇਰੇ ਕੋਲ ਦਇਆ ਹੋਣੀ ਚਾਹੀਦੀ ਆ, ਤੇ ਸੂਤ ਦੇ ਥਾਂ ਤੇ ਸੰਤੋਖ ਹੋਣਾ ਚਾਹੀਦਾ ਹੈ। ਹੁਣ ਸੂਤ ਆਇਆ ਕਿੱਥੋਂ? ਕਪਾਹ ਤੋਂ, ਦਇਆ ਤੋਂ। ਦਇਆ ਤੋਂ ਕੀ ਬਣਿਆ? ਸੰਤੋਖ। ਫਿਰ ਉਹ ਸੰਤੋਖ ਹੈ ਤੇ ਉਹਦੇ ਜਿੰਨਾ ਕੋਈ ਦੁਨੀਆ ਤੇ ਸੁਖੀ ਨਹੀਂ ਹੈ। ਜਿਹਦੇ ਕੋਲ ਸੰਤੋਖ ਹੈ ਨਾ, ਸੱਚ ਜਾਣੋ, ਉਹਦੇ ਜਿੰਨਾ ਕੋਈ ਸੰਸਾਰ ਤੇ ਸੰਤੋਖੀ ਜਿੰਨਾ ਕੋਈ ਸੁਖੀ ਨਹੀਂ। ਸੰਤੋਖ ਸਾਰੇ ਸੁੱਖਾਂ ਦਾ ਮੁੱਢ ਸੰਤੋਖ ਆ। ਸਾਰੇ ਸੁੱਖਾਂ ਦਾ ਮੁੱਢ ਜਿਹੜਾ ਸੰਤੋਖ ਆ। ਜੇ ਸੰਤੋਖ ਨਹੀਂ ਤੇ ਰਾਤ ਦਿਨ ਨਹੀਂ ਟਿਕਦਾ ਇਨਸਾਨ, ਲੋਭ ਲਾਲਚ ਵਿੱਚ ਗਰਸਿਆ ਫਿਰਦਾ ਰਿਹਾ, ਦੌੜਿਆ ਫਿਰਦਾ ਰਾਤ ਦਿਨ, ਨਾ ਸੌਣ ਦਾ ਟਾਈਮ, ਨਾ ਖਾਣ ਦਾ ਟਾਈਮ। ਕੀ ਕਰਾਂ, ਸਰਦਾ ਨਹੀਂ, ਕੀ ਕਰਾਂ, ਇੱਧਰੋਂ ਲਿਆਉਣਾ, ਕੀ ਕਰਾਂ, ਉੱਧਰ ਦੇਣਾ।
ਬਸ ਇਸੇ ਢੰਗ ਦੇ ਨਾਲ ਜੀਵਨ ਜਿਹੜਾ ਬਤੀਤ ਕਰ ਲੈਂਦਾ ਲੋਭ ਦੇ ਵਿੱਚ ਹੀ। ਫਿਰ ਲੋਭ ਦਾ ਪਿਆਰੋ ਕੋਈ ਹੱਦ ਬੰਨਾ ਨਹੀਂ ਹੁੰਦਾ, ਲੋਭ ਦਾ ਕੋਈ ਹੱਦ ਬੰਨਾ ਨਹੀਂ ਹੁੰਦਾ। ਲੋਭ ਨੇ ਪਾਤਸ਼ਾਹ ਕੁੱਤਾ ਵੀ ਕਿਹਾ, ਲੋਭ ਨੂੰ ਕੁੱਤਾ ਵੀ ਕਿਹਾ। ਕੁੱਤੇ ਨੂੰ ਇੱਕ ਥਾਂ ਰੋਟੀ ਪਾ ਦਿਓ, ਉਹਦੇ ਗੁਜ਼ਾਰੇ ਜੋਗੀ, ਉਹਨੇ ਇੱਕ ਥਾਂ ਨਹੀਂ ਬੈਠਣਾ। ਜਿੰਨੀ ਕੁ ਉਹਦੀ ਭੁੱਖ ਹੈ ਉਹਨੂੰ ਦੇ ਦਿਓ ਨਾ, ਉਹਨੇ ਫਿਰ ਵੀ ਦੂਜੇ ਘਰੇ ਜਾਣਾ ਹੈ ਵੀ ਉੱਧਰੋਂ ਵੀ ਬੁਰਕੀ ਮਿਲ ਜੇ। ਇੱਧਰ ਪੰਜ ਸੱਤ ਰੋਟੀਆਂ ਮਿਲ ਗਈਆਂ, ਖਾ ਲਈਆਂ, ਹੁਣ ਇੱਕ ਬੁਰਕੀ ਵਾਸਤੇ ਪੇਟ ਭਰ ਗਿਆ ਪੰਜ ਸੱਤ ਰੋਟੀਆਂ ਦੇ ਨਾਲ, ਹੁਣ ਇੱਕ ਬੁਰਕੀ ਵਾਸਤੇ ਦੂਜੇ ਦੇ ਘਰ ਫੇਰ ਕੋਈ ਕੁੱਤਾ ਗਿਆ। ਤੇ ਪਾਤਸ਼ਾਹ ਨੇ ਰੱਬ ਕੁੱਤਾ ਕਿਹਾ, ਲੋਭ ਨੂੰ ਕੁੱਤਾ ਕਿਹਾ, ਇਹਦੀ ਕੁੱਤੇ ਵਾਲੀ ਬਿਰਤੀ। ਤੇ ਜਿਹਦੀ ਕੁੱਤੇ ਵਾਲੀ ਬਿਰਤੀ ਹੈ, ਜਿੱਥੇ ਸੰਤੋਖ ਨਹੀਂ, ਲਾਲਚ ਆ, ਲੋਭ ਆ, ਉਹ ਕਿਵੇਂ ਟਿਕ ਕੇ ਬਹਿ ਸਕਦਾ? ਨਹੀਂ ਬਹਿ ਸਕਦਾ। ਪਾਤਸ਼ਾਹ ਨੇ ਪ੍ਰਮਾਣ ਦਿੱਤੇ, ਕੋਈ ਛੋਟੇ ਮੋਟੇ ਨਹੀਂ ਦਿੱਤੇ। ਹੁਣ ਚਲੋ ਦਇਆ ਵੀ ਆ ਗਈ, ਸੰਤੋਖ ਵੀ ਆ ਗਿਆ, ਇਹ ਦੋਨੇ ਆ ਜਾਣ ਤੇ ਭੱਜਣ ਵਾਲੇ ਨਹੀਂ, ਆ ਜਾਣ ਤੇ ਜਾਣ ਵਾਲੇ ਨਹੀਂ, ਆਉਣੇ ਔਖੇ ਆ। ਦਇਆ ਵੀ ਆਉਣੀ ਔਖੀ ਆ ਤੇ ਸੰਤੋਖ ਵੀ ਆਉਣਾ ਬਹੁਤ ਔਖਾ ਹੈ। ਤੇ ਗੁਰੂ ਦੀ ਕਿਰਪਾ ਹੋ ਜਾਵੇ ਤੇ ਗੱਲ ਵੱਖਰੀ ਹੈ ਨਾ। ਅੱਗੇ ਹੁਣ ਜਿਹੜਾ ਵੱਟ ਦੇਣਾ ਹੈ, ਜਤ ਗੰਢੀ, ਗੰਢਾਂ ਕੰਧ ਦੇਣੀਆਂ ਜਤ ਦੀਆਂ। ਜਤ ਕੀ ਆ? ਉੱਚਾ ਸੁੱਚਾ ਆਚਾਰ, ਚੰਗਾ ਮਿਲਣ ਵਰਤਨ ਸੰਸਾਰ ਵਿੱਚ, ਚੰਗਾ ਵਧੀਆ ਵਿਹਾਰ, ਸੁੱਚਾ ਸੱਚਾ ਵਿਹਾਰ। ਜਤ ਗੰਢੀ ਸੱਤ ਵੱਟ, ਸੱਤ, ਸੱਤ ਪਿਆਰੋ ਦਾਨ ਨੂੰ ਵੀ ਕਹਿੰਦੇ। ਹੁਣ ਦਾਨ ਤੇ ਉਹੀ ਕਰੂਗਾ ਨਾ ਜਿਹਦੇ ਕੋਲ ਸੰਤੋਖ ਹੋਊਗਾ, ਜਿਹਦਾ ਉੱਚਾ ਆਚਾਰ ਹੋਊਗਾ, ਉਹੀ ਦਾਨ ਕਰ ਸਕਦਾ ਨਾ, ਦੂਜੇ ਤਾਂ ਕਰ ਨਹੀਂ ਸਕਦਾ। ਦੂਜੇ ਤਾਂ ਖੋਹਣ ਵਾਲਾ ਮੇਰੇ ਵਰਗਾ ਖੋਹ ਸਕਦਾ ਹਰ ਬੰਦਾ, ਪਰ ਦੇਣਾ ਬਹੁਤ ਔਖਾ ਹੈ।
ਇੱਕ ਗੱਲ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਵਿੱਚ ਸਮਝਾਈ। ਉਹ ਕਹਿੰਦੇ, ਜੋ ਦੇਵੇ ਸੋ ਲੇਵੇ ਨਾਹੀ। ਜਿਹਨੂੰ ਮੰਗਣਾ ਆ ਗਿਆ ਜਾਂ ਜਿਹਨੂੰ ਖੋਹਣਾ ਆ ਗਿਆ, ਹੱਥ ਸਿੱਧਾ ਕਰਨਾ ਆ ਗਿਆ, ਉਹ ਹੱਥ ਪੁੱਠਾ ਕਦੀ ਨਹੀਂ ਕਰ ਸਕਦਾ। ਦਾਨ ਹਮੇਸ਼ਾ ਪੁੱਠੇ ਹੱਥ ਨਾਲ ਦਿੱਤਾ ਜਾਂਦਾ ਹੈ ਤੇ ਲਿਆ ਹਮੇਸ਼ਾ ਸਿੱਧੇ ਹੱਥ ਨਾਲ ਜਾਂਦਾ ਹੈ। ਭਜਨ ਜੋ ਦੇਵੇ, ਜੋ ਲੇਵੇ ਸੋ ਦੇਵੇ ਨਾਹੀ। ਜਿਹਨੂੰ ਕਹਿੰਦਾ ਲੈਣਾ ਆ ਗਿਆ ਨਾ, ਉਹਨੂੰ ਦੇਣਾ ਬਹੁਤ ਔਖਾ। ਖੱਟੇ ਦਮ ਸੁਆਮੀ। ਕਿਉਂ? ਉਹ ਕਹਿੰਦਾ ਬੜਾ ਔਖਾ ਕਮਾਇਆ, ਭਾਵੇਂ ਮੰਗ ਕੇ ਕਮਾਇਆ, ਭਾਵੇਂ ਕਿਸੇ ਤਰੀਕੇ ਨਾਲ ਕਮਾਇਆ, ਕਹਿੰਦੇ ਬਹੁਤ ਔਖਾ ਕਮਾਉਣਾ ਹੈ। ਬਸ ਇਸੇ ਦੇ ਸਹਿਮ।